ਇਸ ਵਕਤ ਦੀ ਬਹੁਤ ਵੱਡੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਦੋਸਤੋ। ਮਸ਼ਹੂਰ ਇੰਸਟਾਗ੍ਰਾਮ ਸਟਾਰ deep sardarni ਦੇ ਬ੍ਰਦਰ ਦੀ ਹੋਈ ਡੈਥ। ਜੀ ਹਾਂ, deep sardarni ਦਾ ਭਰਾ ਇਸ ਦੁਨੀਆ ਤੋਂ ਹਮੇਸ਼ਾ ਲਈ ਅਲਵਿਦਾ ਕਹਿ ਗਏ ਨੇ। deep sardarni ਨੇ ਆਪਣੇ ਕੱਲ੍ਹ ਹੀ ਇੰਸਟਾਗ੍ਰਾਮ ਅਕਾਊਂਟ ਅਤੇ ਸਨੈਪਚੈਟ ਤੇ ਸਟੋਰੀ ਸਾਂਝੀ ਕੀਤੀ ਸੀ, ਜਿਸ ਵਿੱਚ ਕਹਿ ਰਹੇ ਸੀ ਕਿ ਉਸ ਦੇ ਭਰਾ ਦੀ ਤਬੀਅਤ ਬਹੁਤ ਹੀ ਜ਼ਿਆਦਾ ਖਰਾਬ ਹੋ ਚੁੱਕੀ ਹੈ। ਪਰ ਤੁਹਾਨੂੰ ਹੁਣ ਦੱਸ ਦਈਏ ਕਿ ਉਹਨਾਂ ਦੇ ਭਰਾ ਦੀ ਮੌਤ ਹੋ ਚੁੱਕੀ ਹੈ। ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖਣਾ ਜ਼ਰੂਰ ਨਾ ਭੁੱਲਣਾ। ਪ੍ਰਮਾਤਮਾ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਜਿੱਥੇ ਆਪਾਂ ਜਨਮ ਲਈਏ ਹੋਈਏ ਦੋਵੇਂ ਵੀਰ ਏ, ਆਪਾਂ ਕਦੋਂ ਮਿਲਾਂਗੇ? ਸੋ ਅੱਜ ਇਹ ਵੀਰ ਵਿਛੜਿਆ ਆਪਣੀ ਭੈਣ ਨੂੰ ਕਦੇ ਵੀ ਨਹੀਂ ਮਿਲ ਪਾਏਗਾ। ਤੁਹਾਨੂੰ ਦੱਸ ਦਈਏ ਕਿ deep sardarni ਨੇ ਆਪਣੇ ਭਰਾ ਦੀ ਮੌਤ ਦੀ ਜਾਣਕਾਰੀ ਸਾਡੇ ਨਾਲ ਸਾਂਝੀ ਨਹੀਂ ਕੀਤੀ। ਉਹਨਾਂ ਦੇ ਬ੍ਰਦਰ ਦੀ ਮੌਤ ਦੀ ਖਬਰ ਨਿਕਿਤਾ ਪੀਬੀ ਇਕੱਤੀ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ deep sardarni ਦੇ ਬ੍ਰਦਰ ਦੀ ਪਿਕ ਲਾ ਕੇ ਰਿਪ ਲਿਖਿਆ ਹੋਇਆ ਹੈ ਤੇ ਬਹੁਤ ਹੀ ਮਾੜਾ ਹੋਇਆ ਹੈ। ਉਹ ਪ੍ਰਮਾਤਮਾ ਨੇ ਜੋ ਵੀ ਕੀਤਾ ਬਹੁਤ ਮਾੜਾ ਕੀਤਾ। deep sardarni ਹਮੇਸ਼ਾ ਹੀ ਆਪਣੇ ਭਰਾ ਦੇ ਨਾਲ ਹੱਸਦੀ ਖੇਡਦੀ ਰਹਿੰਦੀ ਸੀ ਅਤੇ ਉਸ ਨਾਲ ਲਾੜ ਬਾੜ ਕਰਦੇ ਰਹਿੰਦੇ ਨੇ। ਵਾਹਿਗੁਰੂ ਜੀ ਪਰਿਵਾਰ ਤੇ ਮਿਹਰ ਕਰਿਓ ਜੀ।